ਜੀ ਮੇਰੇ ਵੀਰ ਦਾ ਵਿਆਹ, ਆਇਓ ਸਮਾਗਮ ਤੇ ਸ਼ਗਨ ਦਾ ਪ੍ਰੋਗਰਾਮ। ਮੈਂ ਕਿਹਾ ਵੀ ਤੁਸੀਂ ਕਿੰਨੀਆਂ ਭੈਣਾਂ ਭੈਣਾਂ ਨੇ ਸੱਦਿਆ ਤੇ ਨਾਂ ਲਿਖਾਓ ਸਟੇਜ ਤੇ ਬੋਲਣੇ। ਕਹਿੰਦੀ ਭੈਣ ਜੀ ਅਸੀਂ ਪੰਜ ਭੈਣਾਂ ਤੇ ਇੱਕ ਸਾਡਾ ਭਰਾ, ਛੇ ਭੈਣ ਭਰਾ। ਮੈਂ ਕਿਹਾ ਵੀ ਜ਼ਰੂਰ ਤੁਸੀਂ ਪੰਜਾਂ ਨੇ ਵੀਰ ਮੰਗ ਕੇ ਹੀ ਲਿਆ ਹੋਣਾ, ਛੋਟਾ ਹੋਣਾ। ਕਹਿੰਦੀ ਭੈਣ ਜੀ ਸੱਚਮੁੱਚ ਹੀ ਪੰਜਾਂ ਨੇ ਵੀਰ ਮੰਗ ਕੇ ਲਿਆ, ਪੰਜਾਂ ਤੋਂ ਛੋਟਾ ਹੈ। ਕਹਿੰਦੀ ਜਦੋਂ ਅਸੀਂ ਪੰਜ ਹੋਈਆਂ ਨਾ, ਅਸੀਂ ਰੋਜ਼ਾਨਾ ਹੀ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦੀਆਂ ਸੀ, ਰੋਜ਼ਾਨਾ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ, ਬੇਬੇ ਨਾਨਕੀ ਦੇ ਚਰਨਾਂ 'ਚ ਅਰਦਾਸ ਕਰਦੀਆਂ ਸੀ। ਕਹਿੰਦੀ ਆ ਭੈਣ ਜੀ, ਵੱਡੀ ਭੈਣ ਕਾਫੀ ਸਿਆਣੀ ਸੀ, ਉਹਦੇ ਬੱਚੇ ਵੀ ਜਵਾਨ ਸੀ। ਕਹਿੰਦੀ ਭੈਣ ਜੀ ਸਾਡੀ ਜਿਹੜੀ ਨਿੱਕੀ ਹੈ ਨਾ, ਇਹਨੂੰ ਚੱਕ ਕੇ ਲੈ ਜਾਂਦੀਆਂ ਸੀ। ਕਹਿੰਦੀ ਨਿੱਕੀ ਵੀ ਅਰਦਾਸ ਕਰਦੀ ਸੀ, ਪਰਮਾਤਮਾ ਨੇ ਸੁਣੀ ਅਰਦਾਸ। ਅਸੀਂ ਕਹਿੰਦੀ ਅਸੀਂ ਪਰਮਾਤਮਾ ਸੀ ਪੰਜ ਭੈਣਾਂ, ਸਾਨੂੰ ਇੱਕ ਵੀਰ ਵੀ ਦੇ ਦੇ, ਵਿਆਹੀਆਂ ਗਈਆਂ ਸਾਡੇ ਮਗਰ ਗੇੜਾ ਤੇ ਮਾਰ ਲਿਆ ਕਰੇ। ਕਹਿੰਦੀ ਭੈਣ ਜੀ ਰੱਬ ਨੇ ਵੀਰ ਦੀ ਦਾਤ ਦਿੱਤੀ, ਬੱਚਿਆਂ ਦੀ ਤਰ੍ਹਾਂ ਸਾਨੂੰ ਵੀਰ ਪਿਆਰਾ ਹੈ। ਮੈਂ ਕਹਿੰਦੀ ਹੁੰਦੀ ਵੀ ਕਈ ਲੋਕ ਧੀਆਂ ਨੂੰ ਮਾੜਾ ਕਹਿੰਦੇ ਆ, ਧੀਆਂ ਹੀ ਪੇਕੇ ਪਰਿਵਾਰ ਦੀ ਸੁੱਖ ਮੰਗਦੀਆਂ, ਧੀਆਂ ਨਾ ਹੋਣ ਤੇ ਕੌਣ ਮੰਗੇ ਬਾਪ ਦੇ ਵਿਹੜੇ ਦੀ ਸੁੱਖ? ਇਹ ਧੀਆਂ ਹੀ ਮੰਗਦੀਆਂ ਨੇ ਸੁੱਖ।